ਇੱਕ ਫੋਨ ਕਾਲ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਲੋਕਾਂ ਨੂੰ ਆ ਰਿਹਾ ਔਰ ਰੈਂਡਮਲੀ ਆ ਰਹੇ, ਔਰ ਮੇਰੇ ਨਾਲ ਤੇ ਘੱਟੋ ਘੱਟ 5-7 ਲੋਕਾਂ ਦੀ ਗੱਲ ਹੋਈ ਜਿਨ੍ਹਾਂ ਨੇ ਕਿਹਾ ਕਿ ਸਾਨੂੰ ਵੀ ਫੋਨ ਆਏ ਨੇ। ਔਰ ਉੱਥੋਂ ਇੱਕ ਕੋਈ ਕੁੜੀ ਜਿਹੜੀ ਫੋਨ ਤੇ ਗੱਲ ਕਰਦੀ ਹੈ, ਉਹ ਫੋਨ ਚੱਕਦੀ ਇੱਕੋ ਗੱਲ ਕਹਿੰਦੀ ਹੈ ਕਿ ਮੈਂ CM ਆਫਿਸ ਤੋਂ ਬੋਲ ਰਹੀ ਹਾਂ, ਭਗਵੰਤ ਮਾਨ ਸਾਹਿਬ ਦੇ ਦਫ਼ਤਰ ਤੋਂ ਬੋਲ ਰਹੀ ਹਾਂ। ਹੁਣ ਆਪਣੇ ਆਪ 'ਚ ਸਭ ਤੋਂ ਵੱਡਾ ਸਵਾਲ ਇਹੀ ਉੱਠ ਜਾਂਦਾ ਕਿ ਸਪੈਮ ਕਾਲ ਹੋਵੇ, ਨੰਬਰ ਤੁਹਾਡਾ ਇਸ ਤਰ੍ਹਾਂ ਦਾ ਜਿਵੇਂ ਕੋਈ ਏਜੰਸੀ ਹਾਇਰ ਕਰਕੇ ਫੋਨ ਕੀਤਾ ਜਾਂਦਾ ਹੋਵੇ। ਜੇ CM ਆਫਿਸ ਤੋਂ ਫੋਨ ਕਰਾਂਗੇ ਤੇ ਚੰਡੀਗੜ੍ਹ ਦਾ ਨੰਬਰ STD code ਦੇ ਨਾਲ, ਜਾਂ ਕਹਿ ਲਓ ਕਿ ਜਿਹੜਾ CM ਹਾਊਸ 'ਚ ਐਕਸਚੇਂਜ ਰਾਹੀਂ ਫੋਨ ਹੁੰਦਾ, ਜਿਹਨੂੰ CM ਆਫਿਸ ਦਾ ਵੀ ਨੰਬਰ ਕਹਿ ਦਿੰਦੇ ਆ ਜਾਂ ਕੈਂਪ ਦਾ ਵੀ ਹੁੰਦਾ, ਉਸ ਤਰ੍ਹਾਂ ਹੁੰਦਾ। ਪਰ ਇਹ ਇੱਕ ਪੇਡ ਏਜੰਸੀ ਵਰਗਾ ਫੋਨ ਕਾਲ ਜਿਹੜਾ ਕਿ ਸਪੈਮ 'ਚ ਵੀ ਆ ਜਾਂਦਾ, ਉਸ ਤਰ੍ਹਾਂ ਦਾ ਇੱਕ ਕਾਲ ਸੀ। ਹੁਣ ਉਹ ਜਿਹੜਾ ਸ਼ਖਸ, ਉਹ ਪੱਤਰਕਾਰ ਹੈ ਜਿਹਨੂੰ ਫੋਨ ਗਿਆ, ਉਹਨੂੰ ਜਦੋਂ ਫੋਨ ਗਿਆ ਤੇ ਉਹਨੇ ਕਿਹਾ, ਜੀ ਹਾਂਜੀ ਮੈਡਮ ਦੱਸੋ। ਕਹਿੰਦੀ, ਮੈਂ ਜੀ CM ਆਫਿਸ ਤੋਂ ਬੋਲ ਰਹੀ ਹਾਂ। ਅੱਛਾ ਜੀ, ਇਹ ਜੀ ਮਾਨ ਸਾਹਿਬ ਦੀ ਸਰਕਾਰ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਤੇ ਉਹਨੇ ਅੱਗੋਂ ਆਪਣਾ ਉਹੀ ਜੋ ਫੀਡਬੈਕ ਅੱਜਕੱਲ ਪੰਜਾਬ 'ਚ ਸਾਰੇ ਪਾਸੇ ਹੀ ਹੈ, ਉਹਨੇ ਦੇਤਾ ਜੀ। ਫਿਰ ਅੱਗੋਂ ਕੁੜੀ ਕਹਿੰਦੀ, ਨਹੀਂ ਨਹੀਂ ਜੀ, ਇੱਦਾਂ ਦੀ ਤੇ ਕੋਈ ਗੱਲ ਨਹੀਂ, ਤੁਸੀਂ ਦੇਖੋ ਹਸਪਤਾਲਾਂ 'ਚ ਕਿੰਨਾ ਵਧੀਆ ਕੰਮ ਹੋ ਰਿਹਾ, ਸਿਵਲ ਹਸਪਤਾਲ ਤੁਸੀਂ ਜਾ ਕੇ ਦੇਖੋ। ਪਹਿਲੇ ਤਾਂ ਉਹਨੇ ਹਿੰਦੀ 'ਚ ਗੱਲ ਕੀਤੀ ਸ਼ੁਰੂਆਤ 'ਚ ਥੋੜੀ ਜਿਹੀ, ਮੈਂ ਇਸੇ ਕਰਕੇ ਤੁਹਾਨੂੰ ਕਹਿ ਰਿਹਾ ਹਿੰਦੀ 'ਚ ਗੱਲ ਕੀਤੀ। ਤੇ ਉਹ ਪੱਤਰਕਾਰ ਸਾਥੀ, ਆਪਣਾ ਸਾਥੀ ਜਿਹੜਾ, ਉਹ ਦਾਸੀ ਕਹਿੰਦਾ ਜੀ ਉਹ ਪਹਿਲੇ ਤੇ ਹਿੰਦੀ 'ਚ ਲੱਗੀ ਸੀ ਕੁੜੀ, ਤੇ ਉਸ ਤੋਂ ਬਾਅਦ ਉਹਨੂੰ ਜਦੋਂ ਮੈਂ ਕਿਹਾ ਜੀ ਦੱਸੋ ਕਿਹੜਾ ਹਸਪਤਾਲ ਠੀਕ ਹੈ, ਉਹਨੇ ਜਦੋਂ ਕਿਹਾ ਕਿ ਮੈਂ ਉਸ ਕੁੜੀ ਨੂੰ ਕਿਹਾ ਕਿ ਦੱਸੋ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ, ਆਪਾਂ ਉੱਥੇ ਜਾ ਕੇ ਹਸਪਤਾਲ ਤੁਹਾਡੇ ਵੇਖ ਲੈਂਦੇ ਹਾਂ। ਪਰ ਫਿਰ ਉਹ ਕਹਿੰਦੇ ਫਿਰ ਪੰਜਾਬੀ 'ਚ ਸ਼ੁਰੂ ਹੋ ਗਏ, ਮਤਲਬ ਫਿਰ ਉਹਨੇ ਗੱਲ ਪੰਜਾਬੀ 'ਚ ਜਿਹੜੀ ਉਹ ਮਿਕਸ ਜਿਹੀ ਪੰਜਾਬੀ ਕਹਿੰਦੇ ਉਹਨੇ ਸ਼ੁਰੂ ਕਰਤੀ।